ਆਵਾਰਾ ਗਊਆਂ ਨੂੰ ਵੀ ਛੱਤ ਦਿਓ, ਇਸ ਮੁਹਿੰਮ ਤਹਿਤ ਰਮਨ ਹਾਂਡਾ ਫਾਊਂਡੇਸ਼ਨ ਨੇ ਇੱਕ ਆਵਾਜ਼ ਉਠਾਈ ਹੈ। ਦੱਸ ਦਈਏ ਕਿ ਰਮਨ ਹਾਂਡਾ ਫਾਊਂਡੇਸ਼ਨ ਜ਼ੀਰਕਪੁਰ ਦੀ ਇੱਕ ਨਾਮਵਰ ਸਮਾਜ ਸੇਵੀ ਸੰਸਥਾ ਹੈ, ਜਿਨ੍ਹਾਂ ਨੇ ਅ, ਸੜਕਾਂ ਤੇ ਰੁਲ ਰਹੀਆਂ ਆਵਾਰਾ ਗਾਵਾਂ ਦੇ ਹੱਕ ਦੇ ਵਿੱਚ ਇੱਕ ਗੁਹਾਰ ਲਾਈ ਹੈ। ਇਸ ਮਾਰਚ ਦੀ ਅਗਵਾਈ ਰਮਨ ਹਾਂਡਾ ਫਾਊਂਡੇਸ਼ਨ ਦੇ ਚੇਅਰਮੈਨ ਰਮਨ ਹਾਂਡਾ ਨੇ ਕੀਤੀ। ਇਹ ਮਾਰਚ ਜ਼ੀਰਕਪੁਰ ਦੇ ਕਿਸ਼ਨਪੁਰਾ ਤੋਂ ਹੁੰਦਾ ਹੋਇਆ ਪੂਰੇ ਬਾਜ਼ਾਰ ਵਿੱਚ ਦੀ ਘੁੰਮ ਕੇ ਚੰਡੀਗੜ੍ਹ ਰੋਡ ਤੇ ਖਤਮ ਹੋਇਆ। ਇਸ ਮਾਰਚ 'ਚ ਸਕੂਲੀ ਬੱਚਿਆਂ ਨੇ ਗਾਵਾਂ ਵਾਲੀ ਡਰੈਸ ਪਾ ਕੇ ਲੋਕਾਂ ਨੂੰ ਸੁਨੇਹਾ ਦਿੱਤਾ। ਇਸ ਮੌਕੇ ਫਾਊਂਡੇਸ਼ਨ ਦੇ ਚੇਅਰਮੈਨ ਰਮਨ ਹਾਂਡਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਿੰਦੂ ਧਰਮ ਵਿੱਚ ਗਾਂ ਨੂੰ ਮਾਤਾ ਦਾ ਬਹੁਤ ਵੱਡਾ ਦਰਜਾ ਮਿਲਿਆ ਹੋਇਆ ਹੈ। ਗਾਂ ਨੂੰ ਮਾਤਾ ਸਮਾਨ ਪੂਜਿਆ ਜਾਂਦਾ ਹੈ, ਪਰ ਬੇਹੱਦ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਅੱਜ ਗਾਵਾਂ ਸੜਕਾਂ ਤੇ ਰੁਲ ਰਹੀਆਂ ਨੇ, ਸ਼ਹਿਰਾਂ 'ਚ ਕੂੜੇ ਦੇ ਢੇਰ ਤੋਂ ਗੰਦ ਖਾ ਰਹੀਆਂ ਨੇ। ਸੜਕਾਂ ਤੇ ਬੈਠੀਆਂ ਗਾਵਾਂ ਕਾਰਨ ਬਹੁਤ ਸਾਰੇ ਸੜਕ ਹਾਦਸੇ ਹੁੰਦੇ ਨੇ ਤੇ ਕੀਮਤੀ ਜਾਨਾਂ ਵੀ ਚਲੀਆਂ ਜਾਂਦੀਆਂ ਨੇ। ਸੋ ਜ਼ਰੂਰੀ ਹੈ ਕਿ ਇਹਨਾਂ ਗਾਵਾਂ ਦੀ ਵੀ ਛੱਤ ਹੋਣੀ ਚਾਹੀਦੀ ਹੈ, ਕਿਉਂਕਿ ਧਰਤੀ ਤੇ ਹਰ ਮਨੁੱਖ ਕੋਲ ਆਪਣਾ ਘਰ ਹੈ, ਆਪਣੀ ਛੱਤ ਹੈ, ਪਰ ਹਜ਼ਾਰਾਂ ਗਾਵਾਂ ਸੜਕਾਂ ਤੇ ਬਾਜ਼ਾਰਾਂ 'ਚ ਰੁਲ ਰਹੀਆਂ ਨੇ। ਗਾਵਾਂ ਨੂੰ ਉਹਨਾਂ ਦਾ ਘਰ ਮਿਲੇ, ਸੋ ਇਸ ਮੁਹਿੰਮ ਤਹਿਤ ਰਮਨ ਹਾਂਡਾ ਫਾਊਂਡੇਸ਼ਨ ਨੇ ਇਹ ਉਪਰਾਲਾ ਕੀਤਾ ਹੈ। ਉਹਨਾਂ ਕਿਹਾ ਕਿ ਸਾਨੂੰ ਸਭ ਨੂੰ ਇਕੱਠੇ ਹੋ ਕੇ ਇਸ ਲਹਿਰ ਨੂੰ ਇੰਨਾ ਤੇਜ਼ ਕਰਨਾ ਹੋਵੇਗਾ ਕਿ ਸਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਤੇ ਗਾਵਾਂ ਨੂੰ ਹਰ ਸ਼ਹਿਰ ਕਸਬੇ ਦੇ ਵਿੱਚ ਗਊਸ਼ਾਲਾ ਜਾਂ ਸ਼ੈਲਟਰ ਹੋਮ ਬਣਾਏ ਜਾਣ।